ਕੀ ਕਹਿਣਾ ਚਾਹੁੰਦੇ ਜੀ ਅੱਜ ਦੇ ਮੇਲੇ ਤੇ ਤੁਸੀਂ ਪਹੁੰਚੇ ਹੋ ਅੱਜ?
ਛਿਆਲੀ ਸੌ।
ਮੈਂ ਬਾਬਾ ਜੱਲਣ ਜੀ ਦੇ ਮੰ- ਇੱਥੇ ਮੇਲੇ ਦੇ ਵਿੱਚ ਅੱਜ ਇੱਥੇ ਪਹੁੰਚਿਆ, ਮੈਨੂੰ ਬੜੀ ਖੁਸ਼ੀ ਹੋਈ ਹੈ। ਬਹੁਤ ਜ਼ਬਰਦਸਤ ਮੇਲਾ ਤੇ ਮੇਲੇ ਦੇ ਵਿੱਚ
ਸਾਡੇ ਕਸ਼ਮੀਰ ਸਿੰਘ ਜੀ ਮੋਹਲਾ, ਪੰਜਾਬ ਪੁਲਿਸ।
ਬਾਬ- ਬਾਬਾ ਜੀ ਦੇ ਨਾਮ ਤੇ, ਵਿਸਾਖੀ ਦੇ ਨਾਮ ਤੇ ਬਹੁਤ ਬੜਾ ਟੂਰਨਾਮੈਂਟ ਹੋਇਆ, ਜਿਹੜਾ ਕਿ ਬਾਈ ਲਾਲੀ ਡੱਲਾ ਜੀ ਉਹਨਾਂ ਨੇ ਕਰਾਇਆ।
ਭਗਤ ਜੀ।
ਸੋ ਮੈਨੂੰ ਬੜੀ ਖੁਸ਼ੀ ਹੋਈ ਹੈ ਇੱਥੇ ਆ ਕੇ। ਮੈਂ ਸਾਰਿਆਂ ਨੂੰ ਬਹੁਤ ਵਧਾਈ ਦਿੰਦਾ।
ਹਾਂਜੀ ਭਾਜੀ, ਅੱਜ ਅਹ, ਬਾਬਾ ਜੱਲਣ ਜੀ ਦਾ ਮੇਲਾ ਮਨਾਇਆ ਗਿਆ ਔਰ ਕਬੱਡੀ ਕੱਪ ਦੇ ਵਿੱਚ ਮੁ- ਅਹ, ਸਾਬਕਾ ਮੁੱਖ ਮੰਤਰੀ ਚੰਨੀ ਵੀ ਪਹੁੰਚੇ ਨੇ, ਕੀ ਕਹਿਣਾ ਚਾਹੁੰਦੇ ਹੋ?
ਇਹ ਸਾਡੇ ਧੰਨ ਧੰਨ ਬਾਬਾ ਜੱਲਣ ਜੀ ਦੇ ਪਾਵਨ ਸਥਾਨ ਉੱਤੇ ਵਿਸਾਖੀ ਦੇ ਸ਼ੁਭ ਦਿਹਾੜੇ ਤੇ, ਜੋ ਕਿ ਹਰ ਸਾਲ ਸਾਡਾ ਇਹ ਇਲਾਕਾ ਸਾਰਾ ਰਲ ਕੇ ਸਾਡੇ ਇਸ ਨਗਰ ਵਿੱਚ ਵਿਸਾਖੀ ਦਾ ਬਹੁਤ ਵੱਡੇ ਪੱਧਰ ਤੇ ਮੇਲਾ ਮਨਾਉਂਦਾ ਔਰ ਤੇਰਾਂ ਤਰੀਕ ਨੂੰ ਧਾਰਮਿਕ ਸਮਾਗਮ ਲੱਗਦੇ ਨੇ ਔਰ ਚੌਦਾਂ ਤਰੀਕ ਨੂੰ ਵੀ ਦੀਵਾਨ ਸੱਜਦੇ ਆ ਔਰ ਨਾਲ ਖੇਡਾਂ ਦਾ ਪ੍ਰੋਗਰਾਮ, ਜੋ ਕਿ ਕਬੱਡੀ ਦਾ ਬਹੁਤ ਵੱਡਾ ਮੈਚ ਕਰਾਇਆ ਜਾਂਦਾ। ਇਹ ਸਾਡਾ ਮੇਲਾ ਜੋ ਕਿ ਹਰ ਸਾਲ ਸਾਡੇ ਇਲਾਕੇ ਦੀਆਂ ਸੰਗਤਾਂ ਦੇ ਸਹਿਯੋਗ ਨਾਲ ਹਰ ਸਾਲ ਵੱਡਾ ਹੋਈ ਜਾ ਰਿਹਾ। ਇਸ ਵਾਰ ਸਾਡੇ ਸਾਬਕਾ ਮੁੱਖ ਮੰਤਰੀ ਸਰਦਾਰ ਚਰਨਜੀਤ ਸਿੰਘ ਚੰਨੀ ਤੇ ਸਾਡੇ ਸਾਬਕਾ ਮੰਤਰੀ ਦੇ ਐਮਐਲਏ ਸਰਦਾਰ ਪ੍ਰਗਟ ਸਿੰਘ, ਇਹਨਾਂ ਨੇ ਸਾਡੇ ਇੱਥੇ ਹਾਜ਼ਰੀ ਲਵਾ ਕੇ ਸਾਡੇ ਸੰਗਤਾਂ ਦੇ ਦਰਸ਼ਨ ਕੀਤੇ। ਅਸੀਂ ਉਹਨਾਂ ਦਾ ਬਹੁਤ ਧੰਨਵਾਦ ਕਰਦੇ ਹਾਂ ਔਰ ਨਾਲ ਹੀ ਅਸੀਂ ਸੰਗਤਾਂ ਦਾ ਬਹੁਤ ਧੰਨਵਾਦ ਕਰਦੇ ਹਾਂ, ਕਿਉਂਕਿ ਇਹ ਜਿਹੜਾ ਮੇਲਾ ਜਾਂ ਇਹ ਜਗ੍ਹਾ ਤੇ ਜੋ ਸਥਾਨ ਤੇ ਮੇਲਾ ਲੱਗਦਾ, ਇਹ ਸਾਡੀਆਂ ਇਲਾਕੇ ਦੀਆਂ ਸੰਗਤਾਂ ਦੇ ਸਹਿਯੋਗ ਨਾਲ ਹੀ ਇਹ ਸਾਰਾ ਪ੍ਰਬੰਧ ਚੱਲਦਾ ਔਰ ਸ- ਉਹਨਾਂ ਦੇ ਸਹਿਯੋਗ ਨਾਲ ਹੀ ਇਹ ਮੇਲਾ ਕਾਮਯਾਬ ਹੁੰਦਾ। ਇਸ ਇਲਾਕੇ ਦੀ ਸੰਗਤ ਦੇ ਅੱਗੇ ਵੀ ਮੈਂ ਸੀਸ ਨਿਵਾਉਂਦਾ ਹੋਇਆ ਉਹਨਾਂ ਦਾ ਬਹੁਤ ਧੰਨਵਾਦ ਕਰਦਾ ਜੀ।
ਅ, ਕਬੱਡੀ ਮੈਚ ਦੇ ਵਿੱਚ ਟੋਟਲ ਕਿੰਨੀਆਂ ਅ, ਟੀਮਾਂ ਨੇ ਭਾਗ ਲਿਆ?
ਇਹ ਜੀ ਸ਼ੋਅ ਮੈਚ ਹੋਏ, ਦੋ ਮੈਚ ਸਾਡੇ ਇਲਾਕੇ ਦੇ ਹੀ ਆ, ਇੱਕ ਛੋਟੀਆਂ ਟੀਮਾਂ ਦੇ ਮੈਚ ਸੀ ਤੇ ਦੋ ਵੱਡੀਆਂ ਟੀਮਾਂ ਦੇ ਦੋ ਮੈਚ ਸੀਗੇ।
ਕਿਹੜਾ ਕਿਹੜਾ ਨਾਮ ਰੱਖਿਆ ਗਿਆ ਸੀ ਜਿੱਤ- ਜਿੱਤਣ ਵਾਲੀ ਟੀਮ?
ਜਿਹੜੀ ਫਸਟ ਟੀਮ ਜੀ, ਉਹਨੂੰ ਸਵਾ ਲੱਖ ਤੇ ਦੂਸਰੀ ਹਾਰਨ ਵਾਲੀ ਟੀਮ ਨੂੰ ਇੱਕ ਲੱਖ ਰੁਪਏ ਇਨਾਮ ਦਿੱਤਾ ਗਿਆ।
ਅਹ, ਔਰ ਅੱਜ ਮੁੱਖ ਮੰਤਰੀ ਚੰਨੀ ਦਾ ਇੱਥੇ ਆਉਣਾ ਦੋ ਹਜ਼ਾਰ ਸਤਾਈ ਦੀਆਂ ਚੋਣਾਂ ਨੂੰ ਵੀ ਇਹ ਇਹ ਸਮਰਪਿਤ ਹੈ?
ਨਹੀਂ, ਮੈਂ ਸਮਝਦਾ ਜੀ ਇਹ ਦਿਨ ਐਸਾ ਕਿ ਇਹਨੂੰ ਅਸੀਂ ਸਿਆਸਤ ਤੋਂ ਪਾਸੇ ਰੱਖ ਕੇ, ਕਿਉਂਕਿ ਉਹ ਸਾਡੀ ਸਤਿਕਾਰਯੋਗ ਸ਼ਖਸੀਅਤ ਨੇ, ਅਸੀਂ ਕਾਂਗਰਸ ਪਾਰਟੀ ਨਾਲ ਸੰਬੰਧਿਤ ਹਾਂ ਔਰ ਸਾਡੇ ਸਾਬਕਾ ਮੁੱਖ ਮੰਤਰੀ, ਹਰਮਨ ਪਿਆਰੇ ਮੁੱਖ ਮੰਤਰੀ ਨੇ ਸਰਦਾਰ ਪ੍ਰਗਟ ਸਿੰਘ ਦਾ ਜੋ ਪਿਛੋਕੜ ਹੈ ਉਹ ਖੇਡਾਂ ਨਾਲ ਜੁੜਿਆ ਹੋਇਆ। ਦਸ ਸਾਲ ਓਲੰਪਿਕ ਦੇ ਵਿੱਚ ਕਪਤਾਨ ਰਹੇ ਨੇ ਹਾਕੀ ਦੇ, ਉਹਨਾਂ ਦਾ ਪਿਛੋਕੜ ਖੇਡਾਂ ਨਾਲ ਜੁੜਿਆ। ਅਸੀਂ ਇਹਨਾਂ ਦੋਵਾਂ ਸ਼ਖਸੀਅਤਾਂ ਨੂੰ ਇੱਥੇ ਬੁਲਾਇਆ ਇਸ ਕਰਕੇ ਆ ਕਿ ਇੱਕ ਸਾਡੇ ਮੁੱਖ ਮੰਤਰੀ, ਸਾਬਕਾ ਮੁੱਖ ਮੰਤਰੀ, ਜਿਨ੍ਹਾਂ ਨੇ ਕੁਛ ਦੇਰ ਮੁੱਖ ਮੰਤਰੀ ਰਹੇ ਔਰ ਮੈਂ ਖਾਸ ਕਰਕੇ ਕਹਾਂਗਾ ਕਿ ਗਰੀਬਾਂ ਲਈ ਬਹੁਤ ਕੰਮ ਕਰਕੇ ਗਏ, ਔਰ ਦੂਸਰੀ ਸ਼ਖਸੀਅਤ ਖੇਡਾਂ ਨਾਲ ਜੁੜੀ ਹੋਣ ਕਰਕੇ ਅਸੀਂ ਇਹਨਾਂ ਨੂੰ ਅੱਜ ਇੱਥੇ ਸਾਡੇ ਖੇਡਾਂ ਤੇ ਬੁਲਾਇਆ ਜੀ।
ਇਲਾਕੇ ਦੇ ਵਿੱਚ ਇਹ ਵੀ ਚਰਚਾ ਹੈ ਕਿ ਲਾਲੀ ਢਾਲਾ ਆਉਣ ਵਾਲੇ ਸਮੇਂ ਦੇ ਵਿੱਚ ਐਮਐਲਏ ਦੀ ਚੋਣ ਲੜਨ ਦੇ ਜਿਹੜੇ ਆ ਅ, ਤਿਆਰੀ ਕਰ ਰਹੇ ਨੇ।
ਚਾਹਵਾਨ।
ਤਿਆਰੀ ਤੇ ਵੇਖੋ ਜੀ ਹਰ ਬੰਦੇ ਨੂੰ ਕਰਨ ਦਾ ਹੱਕ ਆ, ਤਿਆਰੀ ਕੋਈ ਵੀ ਕਰ ਸਕਦਾ। ਇਹ ਬਾਕੀ ਹਾਈ ਕਮਾਂਡ ਦੇ ਉੱਤੇ ਆ ਤੇ ਇਸ ਇਲਾਕੇ ਦੀ ਸੰਗਤ ਦੇ ਉੱਤੇ ਆ। ਜਿਹਨੂੰ ਸੰਗਤ ਚਾਹੂਗੀ ਜਾਂ ਜਿਹਨੂੰ ਹਾਈ ਕਮਾਂਡ ਚਾਹੂਗੀ, ਉਹੀ ਅੱਗੇ ਆ ਸਕਦਾ। ਤਿਆਰੀ ਤੇ ਸਾਰੇ ਹੀ ਕਰ ਸਕਦੇ ਆ, ਮੈਂ ਵੀ ਤਿਆਰ।
ਸੰਗਤ ਦਾ ਤੁਹਾਡੇ ਨਾਲ ਕਿਹੋ ਜਿਹਾ ਸਹਿਯੋਗ ਹੈ?
ਇਹ ਤੇ ਦੇਖੋ ਜੀ, ਇਹ ਸੰਗਤ ਨੂੰ ਪੁੱਛੋ। ਪੱਚੀ ਸਾਲ ਤੋਂ ਸਰਪੰਚੀ ਕੀਤੀ ਹੈ ਜੀ ਮੈਂ, ਮੈਂ ਪੱਚੀ ਸਾਲ ਤੋਂ ਸਰਬਸੰਮਤੀ ਨਾਲ ਸਰਪੰਚ ਹਾਂ ਜੀ ਇਸ ਇਲਾਕੇ ਦਾ, ਔਰ ਮੈਂ ਜੋ ਸਮਝਦਾ ਕਿ ਜਿੰਨੀ ਨੇਕ ਨੀਤ ਨਾਲ ਕਰ ਸਕਦੇ ਸੀ, ਕੋਈ ਇਲਾਕੇ 'ਚ ਤੁਸੀਂ ਪਤਾ ਕਰ ਲਓ ਵੀ ਕੋਈ ਇਸ ਗੱਲ ਤੇ ਉਂਗਲ ਨਹੀਂ ਚੁੱਕ ਸਕਦਾ ਵੀ ਕਿਤੇ ਜੋ ਅੱਜ ਕੋਹੜ ਹੈ ਸਾਡੇ ਸਮਾਜ 'ਚ ਕਰਪਸ਼ਨ ਦਾ, ਸਾਡੇ ਉੱਤੇ ਕੋਈ ਇਸ ਗੱਲ ਦੀ ਉਂਗਲ ਨਹੀਂ ਚੁੱਕ ਸਕਦਾ। ਜੇ ਮੌਕਾ ਮਹਾਰਾਜ ਨੇ ਦਿੱਤਾ, ਸੰਗਤ ਨੇ ਦਿੱਤਾ, ਮੈਂ ਤੇ ਸਿਰਫ ਇੱਕ ਗੱਲ ਦਾ ਵਿਸ਼ਵਾਸ ਦਿਵਾਉਣਾ ਸਾਰੀ ਸੰਗਤ ਨੂੰ ਵੀ ਇਹ ਕਰਪਸ਼ਨ ਦਾ ਇਸ ਇਲਾਕੇ 'ਚੋਂ ਬੀ ਨਾਸ ਕਰ ਦੂੰਗਾ ਮੈਂ। ਇਸ ਇਲਾਕੇ ਜੋ ਵੀ ਸਮਝੋ ਕਿ ਅੱਜ ਦੇ ਯੁੱਗ 'ਚ ਹਰ ਤਰ੍ਹਾਂ ਦੀ ਭੈੜੀ ਸਾਡੇ ਇਸ ਇਲਾਕੇ ਦੇ ਜੋ ਵੀ ਚੀਜ਼ ਚੱਲ ਰਹੀ ਆ, ਤਨੋਂ ਮਨੋਂ ਮੈਂ ਇਸ ਚੀਜ਼ ਦੇ ਨਾਲ ਪ੍ਰਣ ਆ ਮੇਰਾ ਆਪਣੇ ਆਪ ਨਾਲ, ਕਿਉਂਕਿ ਸਭ ਤੋਂ ਪਹਿਲਾਂ ਬੰਦੇ ਦੀ ਆਪਣੀ ਆਤਮਾ ਨੂੰ ਜਵਾਬਦੇਹ ਆ ਕਿ ਮੈਂ ਇਸ ਇਲਾਕੇ 'ਚੋਂ ਹਰ ਤਰ੍ਹਾਂ ਦਾ ਗਲਤ ਕੰਮ ਖਤਮ ਕਰਨਾ।
ਹਲਕਾ ਵਾਸੀਆਂ ਨੂੰ ਲਾਸਟ ਦੇ ਵਿੱਚ ਕੀ ਮੈਸੇਜ ਰਹੇਗਾ?
ਮੈਂ ਫੇਰ ਕਹਾਂਗਾ ਜੀ, ਇਹਨਾਂ ਹਲਕਾ ਨਿਵਾਸੀਆਂ ਦਾ ਬਹੁਤ ਧੰਨਵਾਦ ਜਿਹੜਾ ਇਹ ਸਾਡੇ ਦੋ ਦਿਨ ਦੇ ਸਮਾਗਮ ਦਾ ਇੰਨੀ ਸੇਵਾ ਸਾਡੇ ਇਲਾਕੇ ਦੇ ਪਿੰਡਾਂ ਨੇ ਕੀਤੀ, ਕਿਉਂਕਿ ਇੱਕ ਪਿੰਡ ਏਡਾ ਵੱਡਾ ਸਮਾਗਮ ਨਹੀਂ ਸਾਂਭ ਸਕਦਾ, ਪੰਜਾਹ ਸੱਠ ਹਜ਼ਾਰ ਬੰਦਾ ਇੱਕ ਦਿਨ ਚ ਆਉਂਦਾ। ਸਾਡੇ ਇਸ ਪੂਰੇ ਇਲਾਕੇ ਨੇ ਸਾਡੇ ਨਾਲ ਸਿਰ ਜੋੜ ਕੇ, ਮੋਢੇ ਨਾਲ ਮੋਢਾ ਲਾ ਕੇ ਇਹ ਸਾਡਾ ਸਮਾਗਮ ਕਾਮਯਾਬ ਕਰ ਕੀਤਾ। ਮੈਂ ਇਹਨਾਂ ਦਾ ਬਹੁਤ ਧੰਨਵਾਦ ਕਰਦਾ ਔਰ ਇਹਨਾਂ ਨੂੰ ਇਹੀ ਅਪੀਲ ਕਰਦਾ ਕਿ ਹਰ ਸਾਲ ਸਾਡਾ ਇਹ ਮੇਲਾ ਵੱਡਾ ਹੁੰਦਾ ਜਾ ਰਿਹਾ। ਲ- ਸੰਗਤ ਨੂੰ ਇਹੀ ਬੇਨਤੀ ਹੈ ਕਿ ਇਸ ਸਾਲ ਵਾਂਗੂ ਅਗਲੇ ਸਾਲ ਵੀ ਵੱਧ ਤੋਂ ਵੱਧ ਸਾਡਾ ਸਾਥ ਦੇ ਕੇ ਇਹ ਸਾਡੇ ਮੇਲੇ ਨੂੰ ਕਾਮਯਾਬ ਕਰਨ।
ਧੰਨਵਾਦ।
ਧੰਨਵਾਦ।